ਫਿਰ ਅਸੀਂ ਸੁਚੇਤ ਹੋਈਏ ਤੇ ਇਹਨਾਂ ਦਾ ਸਾਥ ਸਾਥ ਦੇਣ ਕਰਕੇ ਅਸੀਂ ਅੱਜ ਇੱਥੇ ਇਕੱਤਰ ਹੋਏ ਆ।
ਦੁਰਘੋਸ਼ ਕਮੇਟੀ ਵੱਲੋਂ ਵੱਡੇ ਲੈਵਲ ਦੇ ਉੱਤੇ ਕੀਤੀ ਜਾ ਰਹੀ ਆ।
ਤੁਹਾਡਾ ਧੰਨਵਾਦ ਹੈ। ਸਾਰਿਆਂ ਨੇ ਬੜੇ ਹੀ ਉਤਸ਼ਾਹ ਦੇ ਨਾਲ, ਬੜੇ ਭਾਵਨਾ ਦੇ ਨਾਲ ਇੱਥੇ ਪਹੁੰਚ ਕੇ ਤੁਸੀਂ ਉਹਨਾਂ ਦੇ ਵਿਚਾਰ ਸਰਵਣ ਕਰਨ
ਦਫ਼ਤਰ ਤੇ ਅਸੀਂ ਮੋਰਚਾ ਸ਼ੁਰੂ ਕਰ ਰਹੇ ਹਾਂ, ਜਿਹੜਾ ਪੰਜਾਬ ਸਰਕਾਰ ਦੇ ਵਿਰੁੱਧ ਚੱਲੂਗਾ, ਜਿਹਦੀਆਂ ਮੁੱਖ ਮੰਗਾਂ ਇੱਕ ਤਾਂ ਸ਼ਹੀਦ ਪਰਿਵਾਰਾਂ ਨੂੰ ਜਿਹੜਾ ਅਨਾਉਂਸ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ ਨੌਕਰੀਆਂ ਤੇ ਮੁਆਵਜ਼ਾ ਦੇਣ ਵਾਲੀ ਗੱਲ ਅਧੂਰੀ ਪਈ ਹੋਈ ਆ, ਥੋੜੇ ਕੀ ਕਿਸਾਨਾਂ ਨੂੰ ਮਿਲੀ ਹੋਈ ਆ। ਇੱਕ ਸ਼ੰਭੂ ਮੋਰਚੇ ਤੇ ਵਾਪਸੀ ਸਮੇਂ ਜਦੋਂ ਸੌ ਦਿਨ ਪੂਰੇ ਹੋ ਗਏ ਸੀਗੇ, ਬੱਸ ਪਲਟ ਸੀਗੀ ਸਾਡੀ, ਉਹਦੇ ਜ਼ਖਮੀਆਂ ਨੂੰ ਬਹੁਤਾ ਕੁਝ ਨਹੀਂ ਮਿਲਿਆ ਹੈਗਾ। ਇਹਦੇ ਨਾਲ ਦੀ ਨਾਲ ਜਿਵੇਂ ਹੁਣ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਜਿਵੇਂ ਪੁਲਿਸ ਜ਼ੋਰ ਨਾਲ ਕਬਜ਼ੇ ਲਏ ਜਾ ਰਹੇ ਆ ਬਗੈਰ ਮੁਆਵਜ਼ਾ ਦਿੱਤੇ ਹੋਏ। ਡੀਏਪੀ ਦੇ ਸੈਂਪਲ ਕੱਲੇ ਪੰਜਾਬ 'ਚ ਹੀ ਫੇਲ ਹੋਏ ਆ, ਬਾਹਰ ਤਾਂ ਨਹੀਂ ਫੇਲ ਹੋਏ ਸੂਬਿਆਂ 'ਚ ਪਿਛਲੀ ਵਾਰੀ, ਤੇ ਨਾ ਉਹ ਫਰਮਾਂ ਸਰਕਾਰ ਦੀਆਂ ਆ, ਚਾਹੇ ਕੇਂਦਰ ਦੀ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਵੀ ਸਰਕਾਰੀ ਕੰਪਨੀਆਂ ਘਪਲੇ ਕਰ ਗਈਆਂ, ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਗਾਹਾਂ ਸੀਜ਼ਨ ਆ ਗਿਆ, ਗਾਹਾਂ ਜੇ ਡੀਏਪੀ ਦਾ ਚੰਗਾ ਪ੍ਰਬੰਧਨ ਨਹੀਂ ਹੁੰਦਾ ਤੇ ਫਿਰ ਬਲੈਕ ਮਿਲੂਗੀ। ਇੱਕ ਇਹਦੇ ਵਿੱਚ ਇਹ ਵੀ ਗੱਲਾਂ ਸੀਗੀਆਂ। ਤੇ ਜਿਵੇਂ ਇਹਦੇ ਨਾਲ ਦੀ ਨਾਲ ਜਿਵੇਂ ਸਾਡੇ ਸਧਾਰਨ ਕੰਮਾਂ ਵਾਸਤੇ ਚਾਹੇ ਤੁਹਾਡੀਆਂ ਤਹਿਸੀਲਾਂ ਹੋਣ, ਬਲਾਕਸ ਹੋਣ, ਉਹ ਆਪਣੀ ਇੱਕ ਮਹੱਤਤਾ ਰੱਖਦਾ ਹੈਗਾ ਵਾ, ਜਿਸ ਕਰਕੇ ਅਸੀਂ ਇਹ ਮੋਰਚਾ ਇਹਨਾਂ ਦੇ ਖਿਲਾਫ। ਸੁਪਰੀਮ ਕੋਰਟ ਦੀ ਇੱਥੇ ਜੱਜਮੈਂਟ ਹੈ ਵੀ ਤੁਸੀਂ ਸੌ ਰੁਪਇਆ ਪ੍ਰਤੀ ਕੁਇੰਟਲ ਦੇ ਦਿਓ, ਉਹ ਨਹੀਂ ਲਾਗੂ ਕੀਤੀ ਗਈ। ਗ੍ਰੀਨ ਟ੍ਰਿਬਿਊਨਲ ਕਹਿੰਦਾ ਵੀ ਤੁਸੀਂ ਢਾਈ ਹੁੰਦਾ ਪੈਸੇ ਦੇ ਕੇ ਵਾਲੀ ਵੀ ਨਹੀਂ ਮਿਲਦੀ ਹੈਗੀ। ਜਾਂ ਅਸੀਂ ਅਸੀਂ ਵੀ ਚਾਹੁੰਦੇ ਆ ਵੀ ਮਸਲੇ ਦਾ ਹੱਲ ਹੋਵੇ, ਇਹ ਨਹੀਂ ਹੱਲ ਹੈਗੇ। ਇਹੀ ਲੜਾਈ ਦਿੱਲੀ ਅੰਦੋਲਨ ਦੋ ਚ ਆ ਵੀ ਜੇ ਤੁਸੀਂ ਬਾਕੀ ਫਸਲਾਂ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ। ਸੋ ਨਿਹਾਲ।
ਇਹਨਾਂ ਇਹਨਾਂ ਨੂੰ ਡੇਢ ਕੁ ਸਾਲ ਹੋ ਗਿਆ ਡੇ ਇਹਨਾਂ ਨੂੰ।
ਹਾਂ, ਇੱਕ ਤਾਂ ਅਸੀਂ ਚੌਵੀ ਸਤੰਬਰ ਤੋਂ ਡੀਸੀ ਦਫ਼ਤਰ ਅੰਮ੍ਰਿਤਸਰ ਮੋਰਚਾ ਲਾ ਰਹੇ ਹਾਂ, ਸ਼ਹੀਦ ਪਰਿਵਾਰਾਂ ਦੀਆਂ ਨੌਕਰੀਆਂ ਵਗੈਰਾ ਜਿਹੜਾ ਪੰਜਾਬ ਲੈਵਲ ਦਾ ਮਸਲਾ ਸਾਡਾ। ਇੱਕ ਜ਼ਖਮੀ ਸੀ ਸਾਡੇ ਪਰਿਵਾਰ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਇੱਕ ਭਾਰਤਮਾਲਾ ਯੋਜਨਾ ਤਹਿਤ ਧੱਕੇ ਨਾਲ ਜ਼ਮੀਨਾਂ ਅੰਮ੍ਰਿਤਸਰ ਜਾਂ ਪੂਰੇ ਪੰਜਾਬ 'ਚ ਪੰਜਾਬ ਸਰਕਾਰ ਐਕਵਾਇਰ ਕਰ ਰਹੀ ਹੈਗੀ ਹੈ। ਇਹਦੇ ਹੈਗੇ ਇੱਕ ਤਹਿਸੀਲਾਂ ਵਿੱਚ ਜਾਂ ਜਦੋਂ ਨਿੱਜੀ ਤੌਰ 'ਤੇ ਕੰਮ ਕਰਨ ਨੂੰ ਜਾਂਦੇ, ਭ੍ਰਿਸ਼ਟਾਚਾਰ ਬਹੁਤ ਜ਼ਿਆਦਾ। ਔਰ ਦੂਸਰਾ ਜਿਵੇਂ ਪਰਾਲੀ ਨੂੰ ਲੈ ਕੇ ਕੋਈ ਠੋਸ ਹੱਲ ਸਰਕਾਰ ਨੇ ਨਹੀਂ ਕੀਤਾ, ਤਾਂ ਅਸੀਂ ਕਹਿੰਦੇ ਪਰਾਲੀ ਦਾ ਕੋਈ ਠੋਸ ਹੱਲ ਕਰੋ। ਤੁਸੀਂ ਕੋਈ ਜਬਰੀ ਇਹਦੇ 'ਤੇ ਕੋਈ ਕੇਸ ਵਗੈਰਾ ਪਾ ਕੇ ਤਾਂ ਮਸਲੇ ਦਾ ਹੱਲ ਨਹੀਂ ਕਰ ਸਕਦੇ, ਭਾਵੇਂ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦਾ, ਮਸਲੇ ਦਾ ਹੱਲ ਤੇ ਤੁਸੀਂ ਕਰਨਾ ਹੈਗਾ। ਜਾਂ ਇਸੇ ਕਰਕੇ ਜਿਹੜਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਵੀ ਤੁਸੀਂ ਸਾਰੀਆਂ ਫਸਲਾਂ 'ਤੇ ਐਮ ਐਸ ਪੀ ਘੱਟੋ ਘੱਟ ਐਲਾਨ ਕਰੋ, ਜੇ ਦੂਜੀਆਂ ਫਸਲਾਂ ਮੰਡੀ ਵਿੱਚ ਵਿਕ ਜਾਣਗੀਆਂ ਤਾਂ ਅਸੀਂ ਕਣਕ ਝੋਨੇ ਚੋਂ ਬਾਹਰ ਨਿਕਲ ਜਾਂਗੇ। ਅਤੇ ਬਾਕੀ ਦਿੱਲੀ ਅੰਦੋਲਨ ਨੂੰ ਹੋਰ ਵੱਡਾ ਕਰਨ ਲਈ, ਮਜ਼ਬੂਤ ਕਰਨ ਲਈ, ਉਹ ਉਹਦੇ ਵਾਸਤੇ ਵੀ ਤਿਆਰੀਆਂ ਲਈ ਅੱਜ ਦੀ ਕਨਵੈਨਸ਼ਨ ਸੀਗੀ।
ਅੱਜ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਉਂਦਾ ਕਿ ਜਿਹਦੇ ਵਿੱਚ ਐਮਐਸਪੀ ਦੇਣ ਦੀ ਗੱਲ ਕੀਤੀ ਜਾਂਦੀ ਆ, ਉਹਦੇ ਵਿੱਚ ਇਹ ਵੀ ਗੱਲ ਕੀਤੀ ਜਾਂਦੀ ਵੀ ਕਿਸਾਨ ਜਥੇਬੰਦੀਆਂ ਦੀ ਜਿਹੜੀ ਆ ਉਹ ਸਲਾਹ ਲਈ ਜਾਊਗੀ। ਮੰਨਦੇ ਜੇ ਕਿ ਮਿਲ ਸਕਦੀ ਕਿ ਨਹੀਂ?
ਨਹੀਂ, ਦੇਖੋ, ਉਹਦੇ ਵਿੱਚ ਨਾ ਖੇਤੀ ਨੀਤੀ ਦਾ ਖਰੜਾ ਉਹਨਾਂ ਨੇ ਜਿਹੜਾ ਅੱਜ ਨਿਊਜ਼ ਪੇਪਰ 'ਚ ਆਇਆ, ਉਹ ਆਇਆ ਹੈਗਾ।
ਖਰੜਾ ਤਿਆਰ ਕੀਤਾ ਹੋਇਆ।
ਉਹਦੇ 'ਚ ਬਹੁਤ ਸਾਰੇ ਕਲਸਟਰ ਬਣਾਉਣ ਦੀਆਂ ਗੱਲਾਂ ਜੋ ਮੀਡੀਆ 'ਚ ਹੈ, ਉਹ ਖਰੜਾ ਅਸੀਂ ਅਜੇ ਪੜ੍ਹਨਾ ਵਾ, ਪੜ੍ਹ ਕੇ ਫਿਰ ਉਹਦੇ 'ਤੇ ਟਿੱਪਣੀ ਹੋਊਗੀ, ਉਹਦੇ 'ਚ ਕੀ ਕੁਝ ਹੈਗਾ, ਨਹੀਂ ਕੁਝ ਹੈਗਾ। ਹਾਂ, ਜੇ ਸਰਕਾਰ ਅੱਧਾ ਸਮਾਂ ਲੰਘਾ ਕੇ ਅਜੇ ਖੇਤੀ ਨੀਤੀ ਬਣਾਉਣ 'ਤੇ ਲੱਗੀ ਹੋਈ ਆ ਤੇ ਖੇਤੀ ਨੀਤੀ ਲਾਗੂ ਕਦੋਂ ਹੋਣੀ ਆ? ਸੋ ਪੰਜਾਬ ਸਰਕਾਰ ਵੀ ਜਿਹੜੇ ਵਾਅਦੇ ਵਗੈਰਾ ਕਰਕੇ ਆਈ ਸੀ, ਲਗਭਗ ਉਹਦੇ 'ਚ ਫੇਲ ਹੋਈ ਲੱਗਦੀ ਜੋ ਸਾਨੂੰ ਨਜ਼ਰ ਆਉਂਦਾ ਹੈਗਾ।
ਪੰਜਾਬ ਦੇ ਵਿੱਚ ਦੋ ਹੀ ਚੀਜ਼ਾਂ ਸੀ, ਇੱਕ ਕਿਸਾਨੀ ਤੇ ਇੱਕ ਜਵਾਨੀ। ਕਿਸਾਨੀ ਜਿਹੜੀ ਆ ਉਹ ਧਰਨਿਆਂ 'ਚ ਬਹਿ ਗਈ ਤੇ ਜਵਾਨੀ ਜਿਹੜੀ ਆ ਉਹ ਇਹ ਨਸ਼ਿਆਂ ਦਾ ਆਦੀ ਹੋ ਚੁੱਕੀ ਆ।
ਹਾਂ, ਦੇਖੋ, ਇਹ ਬਿਲਕੁਲ ਤੁਹਾਡੀ ਗੱਲ ਹੈ, ਤਿੰਨ ਸਰਕਾਰਾਂ ਚਾਰ ਨਿਕਲ ਗਈਆਂ ਲਗਭਗ, ਨਸ਼ੇ ਵਾਲਾ ਮਸਲਾ ਹੋਰ ਵਿਰਾਟ ਹੋਇਆ, ਹੋਰ ਜ਼ਿਆਦਾ ਹੋਇਆ, ਘਟਿਆ ਨਹੀਂ ਹੈਗਾ। ਇਹ ਮੈਨੂੰ ਲੱਗਦਾ ਸਿਸਟਮ ਰਲ ਕੇ ਕਰ ਰਿਹਾ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਜਾਂ ਕੇਂਦਰ ਜਿਹੜੇ ਹਾਕਮ ਆ ਸਾਡੇ ਐਮ ਐਲ ਏ, ਉਹਨਾਂ ਨੂੰ ਨਹੀਂ ਪਤਾ। ਇਹ ਸਿਸਟਮ ਦੀ ਦੇਣ ਕਰਕੇ ਹੀ ਲੜ ਰਿਹਾ ਵੀ ਕਿਵੇਂ ਮੈਂ ਕਿਵੇਂ ਕਿਸਾਨੀ, ਪੰਜਾਬ ਦੀ ਕਿਸਾਨੀ ਨੂੰ, ਜਵਾਨੀ ਨੂੰ ਬਰਬਾਦ ਕੀਤਾ ਜਾ। ਜੇ ਹਾਕਮਾਂ ਦੀ ਨਿਗਾਹ ਸਹੀ ਹੋਵੇ, ਜੋ ਚਾਹੁਣ ਤਾਂ ਇਹ ਮਸਲਿਆਂ ਦਾ ਹੱਲ ਸੰਭਵ ਆ। ਬਹੁਤ ਸਾਰੇ ਮੁਲਕਾਂ 'ਚ ਇਹ ਹੋਇਆ, ਉਹ 'ਚ ਨਸ਼ਾਬੰਦੀ ਹੋ ਚੁੱਕੀ ਆ। ਸੋ ਇਹਨਾਂ ਕਰਕੇ ਆ ਅਸੀਂ ਯਤਨਸ਼ੀਲ ਆ, ਲਗਾਤਾਰ ਆਵਾਜ਼ ਚੁੱਕਣਾ ਸਾਡਾ ਕੰਮ ਸੀ। ਨਸ਼ੇ ਵਾਲਾ ਮੁੱਦਾ ਵੀ ਡੀ ਸੀ ਦਫ਼ਤਰ ਦੇ ਵਿੱਚ ਮੰਗ ਪੱਤਰ 'ਚ ਅਸੀਂ ਪਾਇਆ ਹੋਇਆ ਤੇ ਲਗਾਤਾਰ ਇਹਨੂੰ ਚੱਕਾਂਗੇ ਵੀ ਨਸ਼ਾਬੰਦੀ ਕੀਤੀ ਜਾਵੇ ਤੇ ਜਿਹੜੇ ਨੌਜਵਾਨ ਨੇ ਨਾ, ਇਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦਾ ਫਾਇਦਾ ਨਹੀਂ ਹੈ, ਇਹਨਾਂ ਦਾ ਮੁਫਤ ਇਲਾਜ ਕੀਤਾ ਜਾਵੇ, ਮੁਫਤ ਇਲਾਜ ਕਰਕੇ ਇਹਨੂੰ ਸਮਾਜ ਵਿੱਚ ਲਿਆਂਦਾ ਜਾਵੇ ਔਰ ਇਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਬੇਰੁਜ਼ਗਾਰੀ ਵੀ ਨਸ਼ੇ ਦਾ ਬਹੁਤ ਵੱਡਾ ਕਾਰਨ ਹੈ।
ਪਰ ਥੱਲੜੇ ਲੈਵਲ ਤੇ ਜਿਹੜਾ ਥਾਣਿਆਂ ਦਾ ਆ, ਉਹ ਤੇ ਬਹੁਤ ਮਾੜਾ ਹਾਲ ਹੋ ਚੁੱਕਾ। ਮੇਰੇ ਖਿਆਲ ਨਾਲ ਇਹਦੇ ਲਾਗੇ ਚਾਗੇ ਦੇ ਤਿੰਨ ਚਾਰ ਦਿਨ ਤੋਂ ਨਿੱਕੇ ਨਿੱਕੇ ਮੁੰਡੇ ਪੰਦਰਾਂ ਪੰਦਰਾਂ ਸਾਲਾਂ ਦੇ ਜਿਹੜੇ ਆ ਉਹ ਫੜ ਕੇ ਲੈ ਗਏ ਆ, ਉਹਨਾਂ ਕੋਲ ਪਿਸਟਲ ਵਗੈਰਾ ਫੜੇ ਗਏ ਆ।
ਨਹੀਂ, ਦੇਖੋ ਦੇਖੋ ਜਿੱਥੋਂ ਤੱਕ ਸਵਾਲ ਹੈਗਾ ਥਾਣੇ ਵਗੈਰਾ ਦਾ, ਇਹ ਛੋਟੀਆਂ ਮਸਲੇ ਆ। ਮੈਂ ਨਹੀਂ ਕਹਿੰਦਾ ਥਾਣੇ ਵਾਲੇ ਨੇ, ਇਹ ਤਾਂ ਕਹਿ ਲਓ ਵੀ ਹਾਈ ਲੈਵਲ 'ਤੇ ਕੰਮ ਚੱਲ ਰਿਹਾ ਹੈਗਾ। ਜੇ ਪਾਕਿਸਤਾਨ ਦੇ ਵਿੱਚੋਂ ਨਸ਼ਾ ਵੀ ਆ ਰਿਹਾ ਤੇ ਉਹ ਏਜੰਸੀਆਂ ਦੀ ਦੇਣ ਹੈ, ਕੇਂਦਰ ਵੀ ਜ਼ਿੰਮੇਵਾਰ ਹੈ ਉਹਦੇ ਲਈ, ਪੰਜਾਬ ਵੀ ਜ਼ਿੰਮੇਵਾਰ ਆ, ਸਾਰੀਆਂ ਏਜੰਸੀਆਂ ਜ਼ਿੰਮੇਵਾਰ ਆ। ਹਾਂ, ਠੀਕ ਹੈ, ਹੇਠਾਂ ਭ੍ਰਿਸ਼ਟਾਚਾਰ ਬਹੁਤ ਆ, ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾਉਣ ਦੀ ਗੱਲ ਆ। ਚੱਲ ਜੇ ਇੰਨਾ ਨਜਾਇਜ਼ ਅਸਲਾ ਆਇਆ ਤੇ ਇਹਦੇ ਲਈ ਜ਼ਿੰਮੇਵਾਰ ਹੈ, ਸਿਸਟਮ ਤੋਂ ਬਗੈਰ ਤਾਂ ਨਹੀਂ ਆ ਸਕਦਾ। ਨਜਾਇਜ਼ ਅਸਲਾ ਵੀ ਪੰਜਾਬ 'ਚ ਲਿਆਉਣ ਵਾਲੇ ਇਹੀ ਆ, ਗੈਂਗਸਟਰ ਕਲਚਰ ਵੀ ਲਿਆਉਣ ਵਾਲੇ ਇਹੀ ਆ। ਤੋ ਦੇਣ ਆ ਹਾਕਮ ਦੀ ਸਾਨੂੰ ਅੰਦੋਲਨ।
ਉਹ ਨਿੱਕੇ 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 ਬੱਚਿਆਂ ਨੂੰ ਗੈਂਗਸਟਰ ਬਣਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਵਾੜ ਦੇਣਾ, ਕੋਈ ਮਸਲੇ ਦਾ ਹੱਲ ਤੇ ਨਹੀਂ।
ਨਾ ਨਾ ਦੇਖੋ ਤੁਸੀਂ, ਮੈਂ ਕਹਿੰਦਾ ਉਹਨਾਂ ਗਾਹਕ ਨੂੰ ਫੜ ਲਓਗੇ ਤਾਂ ਮਸਲਾ, ਦੁਕਾਨ ਨਾ ਬੰਦ ਕਰੋ, ਗਾਹਕ ਫੜੀ ਜਾਓ।
ਦੁਕਾਨ ਤਾਂ ਖੁੱਲ੍ਹੀ ਹੈ। ਤੁਸੀਂ ਦੁਕਾਨ ਜਿਹੜਾ ਮੇਨ ਜਿਹੜੇ ਨਸ਼ਾ ਦੇ ਕੰਮ ਦੇ ਵਿੱਚ ਵੱਡੇ ਵੱਡੇ ਮਾਫੀਆ ਲੱਗਾ ਹੋਇਆ ਵਾ। ਹੁਣ ਦੇਖੋ, ਦੁੱਖ ਦੀ ਗੱਲ ਤਾਂ ਵੀ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਐਮ ਐਲ ਏ ਕੁੰਵਰ ਵਿਜੇ ਪ੍ਰਤਾਪ ਸਾਹਿਬ ਕਹਿੰਦਾ ਵੀ ਪੰਜਾਬ ਨੂੰ ਨਸ਼ਾ ਮਾਫੀਆ ਚਲਾ ਰਿਹਾ, ਤੇ ਇਹ ਤੋਂ ਵੱਡੀ ਚਪੇੜ ਆਮ ਆਦਮੀ ਪਾਰਟੀ ਲਈ ਕੀ ਹੋ ਸਕਦੀ?
ਜੀ, ਧੰਨਵਾਦ।